ਫਤਵਾ ਲੋਕਾਂ ਨੇ ਦੇਣਾ ਤੇ ਮੈਂ ਆਸ ਕਰਦਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਨੇ, ਉਹਨਾਂ ਨੂੰ ਤੁਸੀਂ ਭਾਰੀ ਬਹੁਮਤ ਨਾਲ, ਵਧੀਆ ਵੋਟਾਂ ਦੇ ਨਾਲ ਜਿਤਾਓ। ਜਿਹੜਾ ਚੰਗਾ ਕੈਂਡੀਡੇਟ ਹੋਣਗੇ, ਉਹ ਜਿੱਤ ਕੇ ਆਉਣਗੇ। ਜੋ ਜਿੱਤਣਗੇ, ਉਹਨਾਂ ਦੇ ਵਿੱਚੋਂ ਹੀ ਫਿਰ ਅਸੀਂ ਪ੍ਰਧਾਨਗੀ ਦਾ ਡਿਸਾਈਡ ਕਰ ਸਕਦੇ ਹਾਂ। ਆਪਾਂ ਘਰੇ ਬੈਠੇ ਖਿਆਲੀ ਪੁਲਾਅ ਨਹੀਂ ਬਣਾ ਸਕਦੇ। ਇਹ ਤਾਂ ਜਦੋਂ ਮੈਦਾਨ 'ਚ ਨਿੱਤਰਾਂਗੇ, ਉਦੋਂ ਹੀ ਪਤਾ ਲੱਗਦਾ ਵੀ ਕਿਹੜਾ ਖਿਡਾਰੀ ਆ ਤੇ ਕਿਹੜਾ ਪਿੱਛੇ। ਇਹ ਜ਼ਰੂਰ ਆ, ਮਾਨਸਿਕ ਤੌਰ ਤੇ ਕਈ ਵਾਰ ਗੱਲਾਂ ਹੁੰਦੀਆਂ ਨੇ, ਪਰ ਵੋਟਾਂ ਦੇ ਵਿੱਚ ਕੋਈ ਬਾਹਲਾ ਬਦਲਾਅ ਆਉਣ ਵਾਲੀ ਗੱਲ ਨਹੀਂ ਹੈਗੀ। ਸੋ ਸਾਡੇ 15 ਵਾਰਡਾਂ ਦੇ ਵਿੱਚ ਸਾਰੇ ਕੈਂਡੀਡੇਟ ਤਿਆਰ ਨੇ ਤੇ ਵਧੀਆ ਰਿਜ਼ਲਟ ਆਉਣਗੇ। ਜੋ ਮੇਰਾ ਕੰਮ ਆ, ਮੈਂ ਇਲੈਕਸ਼ਨ ਲੜਨੀ ਆ। ਜਿਹੜੇ ਅਜਿਹੇ ਫੈਸਲੇ ਹੁੰਦੇ ਆ, ਇੱਕ ਤਾਂ ਰਿਜ਼ਲਟ ਤੋਂ ਬਾਅਦ ਹੁੰਦੇ ਆ ਤੇ ਇੱਕ ਕਈ ਵਾਰ ਹਾਈ ਕਮਾਂਡ ਦੇ ਹੱਥ ਹੁੰਦੇ ਆ। ਸਾਲ ਪਹਿਲਾਂ ਹੀ ਤਿਆਰੀ ਉਦੋਂ ਸ਼ੁਰੂ ਕਰ ਲਈ ਸੀ ਵੀ ਜਦੋਂ ਲੱਗਦਾ ਸੀ ਕਿ ਇਲੈਕਸ਼ਨ ਆਉਣ ਵਾਲੀ ਆ, ਪਰ ਸਰਕਾਰ ਦੀ ਆਪਣੀਆਂ ਇੰਟੈਂਸ਼ਨਸ ਹੁੰਦੀਆਂ ਨੇ। ਸਮਹਾਓ ਚਲੋ ਚੰਗੀ ਗੱਲ ਆ ਵੀ ਅਸੀਂ ਤਾਂ ਕਹਿੰਦੇ ਛੇਤੀ ਤੋਂ ਛੇਤੀ ਡੇਟ ਅਨਾਉਂਸ ਹੋਵੇ। 15 ਦੇ 15 ਵਾਰਡਾਂ ਦੇ ਵਿੱਚ ਬਹੁਤ ਵਧੀਆ ਚੰਗੇ ਨਵੇਂ ਚਿਹਰੇ ਵੀ ਵਿੱਚ ਆਉਣਗੇ। ਦੇਖੋ, ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਵੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਆ, ਇਹ ਬਣੀ ਸੀ ਪੰਜਾਬ ਦੇ ਭਲੇ ਲਈ, ਪੰਜਾਬ ਦੇ ਭਲੇ। ਪਰ ਜੇ ਮੈਂ ਕਹਾਂ ਵੀ ਇਸ ਦੇ ਨਾਲ ਜਿਹੜੀ ਲੋਕਲ ਇਲੈਕਸ਼ਨ ਹੁੰਦੀ ਹੈ, ਜਿਹੜੀ ਕਮੇਟੀ ਇਲੈਕਸ਼ਨ ਆਉਂਦੀ ਹੈ, ਇਹਦੇ ਵਿੱਚ ਬੰਦੇ ਦਾ ਆਪਣਾ ਕਰੈਕਟਰ, ਆਪਣਾ ਕਿਰਦਾਰ ਤੇ ਆਪਣੀ ਮਜ਼ਬੂਤੀ। ਦੇਖੋ, ਮੈਂ ਤੁਹਾਨੂੰ ਇਹ ਯਕੀਨ ਦਿਵਾਉਣਾ ਵੀ ਜੇ 15 ਵਾਰਡ ਨੇ, ਸਾਡੇ ਕੋਲ 20 ਕੈਂਡੀਡੇਟ ਤਿਆਰ ਨੇ। ਪਰ ਗੱਲ ਇਹ ਹੁੰਦੀ ਹੈ ਵੀ ਕੁਆਲਿਟੀ ਕਿਹੜੀ ਹੈ, ਉਸ ਤੋਂ ਬਾਅਦ ਕਿਹੜਾ ਕਿੱਥੇ ਖੜਦਾ, ਕਿਹੜਾ ਕਿੱਥੇ ਜਾਂਦਾ। ਅੱਜ ਕੱਲ੍ਹ ਤਾਂ ਵੈਸੇ ਹੀ ਲੋਕ ਫੇਰ ਬਦਲ ਬਹੁਤ ਕਰਦੇ ਆ, ਸੋ ਕੈਂਡੀਡੇਟਾਂ ਦੀ ਕੋਈ ਪ੍ਰੋਬਲਮ ਨਹੀਂ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦੀਪਕ ਕੁਮਾਰ Ludhiana Live ਚੈਨਲ ਤੋਂ। ਅੱਜ ਆਪਾਂ ਗੱਲ ਕਰਾਂਗੇ ਨਗਰ ਕੌਂਸਲ, ਨਗਰ ਨਿਗਮ ਚੋਣਾਂ ਦੀ, ਜਿਨ੍ਹਾਂ ਦੀਆਂ ਤਰੀਕਾਂ ਦਾ ਐਲਾਨ ਬਹੁਤ ਜਲਦੀ ਹੋ ਰਿਹਾ ਹੈ। ਤੇ ਗੱਲ ਕਰੀਏ ਮਾਛੀਵਾੜਾ ਨਗਰ ਕੌਂਸਲ ਚੋਣਾਂ ਦੀ, ਮਾਛੀਵਾੜਾ ਦਾ ਇਤਿਹਾਸ ਤੇ ਨਜ਼ਰ ਮਾਰੀਏ, ਪੰਜ ਟਰਮਾਂ ਹੋਈਆਂ ਨੇ। ਪੰਜ ਟਰਮਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਤਿੰਨ ਵਾਰ ਕਾਂਗਰਸੀ ਪ੍ਰਧਾਨ ਰਿਹਾ ਤੇ ਦੋ ਵਾਰ ਅਕਾਲੀ ਦਲ ਦਾ ਪ੍ਰਧਾਨ ਰਿਹਾ। ਤੇ ਅੱਜ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਸਮਰਾਲਾ ਹਲਕੇ ਦੇ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਜੁੜੇ ਨੇ, ਜਿਨ੍ਹਾਂ ਨਾਲ ਆਪਾਂ ਵਿਸ਼ੇਸ਼ ਤੌਰ ਤੇ ਗੱਲ ਕਰਾਂਗੇ ਨਗਰ ਕੌਂਸਲ ਮਾਛੀਵਾੜਾ ਦੀਆਂ ਚੋਣਾਂ ਨੂੰ ਲੈ ਕੇ। ਢਿੱਲੋਂ ਸਾਹਿਬ, ਚੈਨਲ ਤੇ ਆਉਣ ਲਈ ਸਭ ਤੋਂ ਪਹਿਲਾਂ ਬਹੁਤ-ਬਹੁਤ ਤੁਹਾਡਾ ਧੰਨਵਾਦ।
ਧੰਨਵਾਦ ਦੀਪਕ ਜੀ ਤੁਹਾਡਾ, ਤੁਹਾਡੇ ਚੈਨਲ ਦੇ ਸਾਰੇ ਸਰੋਤਿਆਂ ਦਾ ਬਹੁਤ ਧੰਨਵਾਦ ਕਰਦਾ ਮੈਂ, ਤੁਸੀਂ ਮੈਨੂੰ ਮੌਕਾ ਦਿੱਤਾ।
ਢਿੱਲੋਂ ਸਾਹਿਬ, ਬਹੁਤ ਜਲਦੀ ਨਗਰ ਕੌਂਸਲ ਚੋਣਾਂ ਦਾ ਐਲਾਨ ਹੋ ਰਿਹਾ। ਕਿਸ ਤਰ੍ਹਾਂ ਦੀ ਤੁਸੀਂ ਰਣਨੀਤੀ ਚੋਣਾਂ ਨੂੰ ਲੈ ਕੇ ਇਸ ਵਾਰ ਤਿਆਰ ਕਰ ਰਹੇ ਹੋ?
ਦੇਖੋ, ਜਿਹੜੀਆਂ ਮਾਛੀਵਾੜਾ ਦੀ ਨਗਰ ਕੌਂਸਲ, ਪਹਿਲਾਂ ਤਾਂ ਸਰਕਾਰ ਨੇ ਬਹੁਤ ਡਿਲੇ ਕਰਤਾ ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ, ਅਸੀਂ ਤਾਂ ਪਹਿਲਾਂ ਹੀ, ਸਾਲ ਪਹਿਲਾਂ ਹੀ ਤਿਆਰੀ ਉਦੋਂ ਸ਼ੁਰੂ ਕਰ ਲਈ ਸੀ ਵੀ ਜਦੋਂ ਲੱਗਦਾ ਸੀ ਕਿ ਇਲੈਕਸ਼ਨ ਆਉਣ ਵਾਲੀ ਆ, ਪਰ ਸਰਕਾਰ ਦੀ ਆਪਣੀਆਂ ਇੰਟੈਂਸ਼ਨਸ ਹੁੰਦੀਆਂ ਨੇ। ਸਮਹਾਓ ਚਲੋ ਚੰਗੀ ਗੱਲ ਆ ਵੀ ਅਸੀਂ ਤਾਂ ਕਹਿੰਦੇ ਛੇਤੀ ਤੋਂ ਛੇਤੀ ਡੇਟ ਅਨਾਉਂਸ ਹੋਵੇ। 15 ਦੇ 15 ਵਾਰਡਾਂ ਦੇ ਵਿੱਚ ਬਹੁਤ ਵਧੀਆ ਚੰਗੇ ਨਵੇਂ ਚਿਹਰੇ ਵੀ ਵਿੱਚ ਆਉਣਗੇ, ਪੁਰਾਣਾ ਤਜਰਬਾ ਵੀ ਵਿੱਚ ਹੋਊਗਾ ਤੇ ਸ਼੍ਰੋਮਣੀ ਅਕਾਲੀ ਦਲ ਪੂਰਾ ਡਟ ਕੇ ਇਸ ਇਲੈਕਸ਼ਨ ਦੇ ਵਿੱਚ ਯੋਗਦਾਨ ਪਾਊਗੀ ਤੇ ਕਮੇਟੀ ਪ੍ਰਧਾਨ ਇੱਥੇ ਜਿਹੜਾ, ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਦੋ ਵਾਰ ਅਕਾਲੀ ਦਲ ਦਾ ਬਣਿਆ ਤੇ ਤੀਜੀ ਵਾਰ ਹੁਣ ਸਾਡੀ ਫੇਰ ਵਾਰੀ ਆ ਅਕਾਲੀ ਦਲ ਦਾ ਪ੍ਰਧਾਨ ਇੱਥੋਂ।
ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ, ਪਾਰਟੀ ਹਾਈ ਕਮਾਂਡ ਦੇ ਵਿੱਚ ਘਮਾਸਾਨ ਚੱਲ ਰਿਹਾ ਵਾ ਸੁਖਬੀਰ ਬਾਦਲ ਜੀ ਨੂੰ ਲੈ ਕੇ, ਤੇ ਉਹਨਾਂ ਦਾ ਵਰਕਰਾਂ ਦੇ ਉੱਪਰ ਕੀ ਇਫੈਕਟ ਪੈ ਰਿਹਾ, ਕਿਸ ਤਰ੍ਹਾਂ ਦਾ ਮਾਹੌਲ ਹੋਏਗਾ, ਕਿਸ ਤਰ੍ਹਾਂ ਦਾ ਜਿਹੜੇ ਵੋਟਰ ਨੇ ਜਾਂ ਵਰਕਰ ਨੇ ਕੀ ਥੋੜਾ ਜਿਹਾ ਹੌਸਲੇ ਦੇ ਵਿੱਚ ਨੇ ਜਾਂ ਉਹਨਾਂ ਦਾ ਹੌਸਲਾ ਡਿੱਗ ਰਿਹਾ, ਕਿ ਕਿਸ ਤਰ੍ਹਾਂ ਉਹ ਮਹਿਸੂਸ ਕਰ ਰਹੇ ਨੇ ਇਸ ਚੀਜ਼ ਨੂੰ?
ਦੇਖੋ, ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਵੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਆ, ਇਹ ਬਣੀ ਸੀ ਪੰਜਾਬ ਦੇ ਭਲੇ ਲਈ, ਪੰਜਾਬ ਲਈ ਲੜਨ ਲਈ, ਤੇ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਵਰਕਰ ਤੋਂ ਲੈ ਕੇ ਲੀਡਰ ਤੱਕ ਸਾਰੇ ਹੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਅਸੀਂ ਸਿਰ ਝੁਕਾਉਂਦੇ ਹਾਂ ਤੇ ਉਹਨਾਂ ਦਾ ਜੋ ਹੁਕਮ ਆ ਖਿੜੇ ਮੱਥੇ ਪ੍ਰਵਾਨ ਕਰਦੇ ਹਾਂ। ਜੋ ਪਿਛਲੇ ਸਮੇਂ 'ਚ ਘਟਨਾਕ੍ਰਮ ਹੋਇਆ, ਲੰਬਾ ਸਮਾਂ ਹੋ ਗਿਆ ਕਿ ਉਸ ਤੋਂ ਬਾਅਦ ਸੁਖਬੀਰ ਬਾਦਲ ਜੀ ਨੂੰ ਹੁਣ 2 ਤਰੀਕ ਨੂੰ, 2 ਦਸੰਬਰ ਨੂੰ ਸੱਦਿਆ ਗਿਆ। ਸੋ ਉਸ ਦੇ ਜੋ ਜੋ ਉੱਥੇ ਉਹਨਾਂ ਨੂੰ ਫੈਸਲਾ ਸੁਣਾਇਆ ਜਾਊਗਾ, ਸਮੁੱਚੀ ਲੀਡਰਸ਼ਿਪ ਉੱਥੇ ਹਾਜ਼ਰ ਹੋਊ, ਉਸ ਤੇ ਸਾਰੇ ਵਰਕਰਾਂ ਦੀਆਂ ਬਹੁਤ ਨਿਗਾਹ ਟਿਕੀਆਂ ਹੋਈਆਂ ਨੇ। ਪਰ ਜੇ ਮੈਂ ਕਹਾਂ ਵੀ ਇਸ ਦੇ ਨਾਲ ਜਿਹੜੀ ਲੋਕਲ ਇਲੈਕਸ਼ਨ ਹੁੰਦੀ ਹੈ, ਜਿਹੜੀ ਕਮੇਟੀ ਇਲੈਕਸ਼ਨ ਆਉਂਦੀ ਹੈ, ਇਹਦੇ ਵਿੱਚ ਬੰਦੇ ਦਾ ਆਪਣਾ ਕਰੈਕਟਰ, ਆਪਣਾ ਕਿਰਦਾਰ ਤੇ ਆਪਣੀ ਮਜ਼ਬੂਤੀ, ਲੋਕਾਂ ਦੇ ਵਿੱਚ ਵਿਚਰਨ ਦਾ ਕੀ ਨਜ਼ਰੀਆ, ਉਹ ਜ਼ਿਆਦਾ ਇਫੈਕਟਿਵ ਹੁੰਦਾ। ਹਾਂ, ਜ਼ਰੂਰ ਜਦੋਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ, ਪਾਰਟੀ ਨੂੰ ਵੀ ਢਾਹ ਲੱਗਦੀ ਹੈ, ਪਾਰਟੀ ਦੇ ਵਰਕਰਾਂ ਨੂੰ ਵੀ ਢਾਹ ਲੱਗਦੀ ਹੈ, ਪਰ ਸਾਰੇ ਹੌਸਲੇ 'ਚ ਨੇ। ਅਸੀਂ ਪਹਿਲਾਂ ਤਾਂ ਅਕਾਲ ਤਖਤ ਦੇ ਜੋ ਫਰਮਾਨ ਆ ਉਹਦਾ ਖਿੜੇ ਮੱਥੇ ਉਹਨੂੰ ਸਵੀਕਾਰ ਕਰਨ ਲਈ ਉਹਦੀ ਵੇਟ ਕਰ ਰਹੇ ਹਾਂ ਵੀ ਕੀ ਹੁੰਦਾ ਆ। ਤੇ ਜਿਹੜੇ ਹੈਗਾ ਲੋਕਲ ਲੈਵਲ ਦੇ ਉੱਤੇ ਸਾਡੀ ਜਿਹੜੀ ਟੀਮ ਆ ਉਹ ਲੱਗੀ ਹੋਈ ਆ, ਤਕਰੀਬਨ ਤਕਰੀਬਨ ਕੈਂਡੀਡੇਟ ਫਾਈਨਲ ਨੇ। ਡੇਟਾ ਅਨਾਉਂਸ ਹੋਣ, ਉਸ ਤੋਂ ਬਾਅਦ ਅਸੀਂ ਆਪਣੇ ਕੈਂਡੀਡੇਟ ਤੁਹਾਡੇ ਸਾਹਮਣੇ ਦੱਸਾਂਗੇ ਤੇ ਜਦੋਂ ਆਉਣਗੇ, ਮੈਂ ਤੁਹਾਨੂੰ ਯਕੀਨ ਦਿਵਾਉਣਾ ਦੀਪਕ ਜੀ, ਉਹ ਜਿਹੇ ਚਿਹਰੇ ਵਧੀਆ ਫਰੈਸ਼ ਤੇ ਸੋਹਣੇ ਵਧੀਆ ਜਿਹੜੇ ਮਤਲਬ ਕਿ ਕੰਮ ਕਰਨਾ ਚਾਹੁੰਦੇ ਨੇ ਸ਼ਹਿਰ ਦੇ, ਉਹ ਚਿਹਰੇ ਅੱਗੇ ਆਉਣਗੇ ਤੇ ਸਾਰੇ ਜਿੱਤ ਕੇ ਇੱਥੇ ਸ਼੍ਰੋਮਣੀ ਅਕਾਲੀ ਦਲ ਦੀ ਬਹੁਮਤ ਦੇ ਨਾਲ ਕਮੇਟੀ ਬਣ।
ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਢਿੱਲੋਂ ਸਾਹਿਬ, ਪਹਿਲਾਂ ਦੋ ਜਿਹੜੇ ਚਿਹਰੇ ਰਹੇ ਨੇ, ਸਾਬਕਾ ਪ੍ਰਧਾਨ ਉਜਾਗਰ ਸਿੰਘ ਬੈਣੀਪਾਲ, ਸਾਬਕਾ ਪ੍ਰਧਾਨ ਦਲਜੀਤ ਸਿੰਘ ਗਿੱਲ। ਸਰਦਾਰ ਦਲਜੀਤ ਸਿੰਘ ਗਿੱਲ ਕਾਂਗਰਸ 'ਚ ਚਲੇ ਗਏ ਨੇ ਤੇ ਜਿਹੜੇ ਆਪਣੇ ਸਰਦਾਰ ਉਜਾਗਰ ਸਿੰਘ ਬੈਣੀਪਾਲ ਨੇ, ਉਹ ਸ਼ਾਇਦ ਨਹੀਂ ਇਲੈਕਸ਼ਨ ਲੜ ਰਹੇ। ਇਹ ਦੋ ਵੱਡੇ ਚਿਹਰੇ ਸੀ ਮਾਛੀਵਾੜੇ ਦੇ ਸ਼੍ਰੋਮਣੀ ਅਕਾਲੀ ਦਲ ਕੋਲ ਤੇ ਜੋ ਇਸ ਸਮੇਂ ਪਾਰਟੀ ਦੇ ਵਿੱਚ ਨਹੀਂ ਦਿਖਣਗੇ। ਤੋਂ ਉਸ ਤੋਂ ਇਲਾਵਾ ਅਖਬਾਰਾਂ ਦੀਆਂ ਸੁਰਖੀਆਂ ਵੀ ਬਣਦੀਆਂ ਆ ਰਹੀਆਂ ਨੇ ਤੇ ਅਕਾਲੀ ਦਲ ਤੇ ਬੀਜੇਪੀ ਨੂੰ ਜਿਹੜੇ ਉਮੀਦਵਾਰ ਆ ਬਹੁਤ ਹੀ ਧੱਕੇ ਨਾਲ ਖੜੇ ਕਰਨੇ ਪੈਣੇ ਆ ਜਾਂ ਕਿਸ ਤਰ੍ਹਾਂ ਹੈਗਾ, ਇਹ ਅਫਵਾਹਾਂ ਨੂੰ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ?
ਦੇਖੋ, ਮੈਂ ਤੁਹਾਨੂੰ ਇਹ ਯਕੀਨ ਦਿਵਾਉਣਾ ਵੀ ਜੇ 15 ਵਾਰਡ ਨੇ, ਸਾਡੇ ਕੋਲ 20 ਕੈਂਡੀਡੇਟ ਤਿਆਰ ਨੇ, ਪਰ ਗੱਲ ਇਹ ਹੁੰਦੀ ਹੈ ਵੀ ਕੁਆਲਿਟੀ ਕਿਹੜੀ ਆ। ਅਸੀਂ ਮਤਲਬ ਜਗ੍ਹਾ ਭਰਨ ਬਾਰੇ ਨਹੀਂ ਲੜ ਰਹੇ। ਦੂਸਰੀ ਗੱਲ, ਜਿੱਥੇ ਅਖਬਾਰਾਂ ਦੀ, ਮੈਂ ਕਹਿੰਦਾ ਵੀ ਤੁਹਾਡੇ ਵਰਗੇ ਬਹੁਤ ਸਾਰੇ ਪੱਤਰਕਾਰ ਨੇ ਜਿਹੜੇ ਜੈਨੂਅਨ ਗੱਲਾਂ ਕਰਦੇ ਨੇ, ਜਿਨ੍ਹਾਂ ਜੈਨੂਅਨ ਫੈਕਟਸ ਤੇ ਗੱਲ ਕਰਦੇ ਨੇ। ਕਈ ਵਾਰ ਪੱਤਰਕਾਰੀ ਲੈਵਲ ਦੇ ਵਿੱਚ ਵੀ ਤੁਹਾਨੂੰ ਮੇਰੇ ਤੋਂ ਬੈਟਰ ਪਤਾ ਆ ਕਿ ਜੋ ਗਰਾਊਂਡ ਰਿਐਲਿਟੀਜ਼ ਨੇ ਜੀ, ਉਹ ਤੁਹਾਡੇ ਸਾਹਮਣੇ ਆ ਜਾਣੀਆਂ ਨੇ। ਮੈਂ ਇਹ ਤੇ ਬਾਹਲੀ ਕਿੰਤੂ ਪਰੰਤੂ ਨਹੀਂ ਕਰਦਾ। ਹਾਂ, ਦੇਖੋ, ਜਿਵੇਂ ਮਾਸਟਰ ਜੀ ਦੀ ਗੱਲ ਕੀਤੀ ਆ, ਮਾਸਟਰ ਜੀ ਯਕੀਨਨ ਤੌਰ ਸਾਡੇ ਨਾਲ ਨੇ, ਸਾਨੂੰ ਉਹਨਾਂ ਦੀ ਗਾਈਡੈਂਸ ਦੀ ਲੋੜ ਵੀ ਪੈਣੀ ਆ। ਹਜੇ ਆਉਣ ਵਾਲੇ ਦਿਨਾਂ 'ਚ ਇਹ ਵੀ ਨਹੀਂ ਕਹਿ ਸਕਦੇ ਤੁਸੀਂ ਨਾ ਰੇਸ ਤੋਂ ਬਾਹਰ ਕਰ ਨਾ ਅੰਦਰ ਕਰ ਸਕਦੇ ਹੋ, ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂ ਕੀ ਹੋਣਾ ਆ। ਸੈਕੰਡਲੀ, ਜਿਹੜੀ ਸਾਡੀ ਮਾਛੀਵਾੜਾ ਸ਼ਹਿਰ ਦੀ ਲੀਡਰਸ਼ਿਪ ਆ, ਇਹ ਡਿਸਾਈਡ ਉਹਨਾਂ ਨੇ ਕਰਨਾ ਵੀ ਕਿਹੜੀ ਟਿਕਟ ਕਿਹਨੂੰ ਮਿਲਣੀ ਹੈ, ਕਿਹੜੀ ਟਿਕਟ ਕਿਹਨੂੰ ਮਿਲਣੀ ਆ। ਤੇ ਮੈਂ ਆਪ ਉਹਨਾਂ ਤੇ ਟੇਕ ਲਗਾਈ ਬੈਠਾ, ਕਿਉਂਕਿ ਮੇਰੇ ਕੋਲ ਸਿੱਧੇ ਬੜੇ ਅਪਰੋਚ ਕਰਦੇ ਆ। ਬਟ ਜਿਵੇਂ ਮੈਂ ਕਹਾਂ, ਤੁਸੀਂ ਚਿਹਰਿਆਂ ਦੀ ਗੱਲ ਕਰਦੇ ਹੋ, ਜੇ ਪਰਮਜੀਤ ਅੱਜ ਹੈ ਤਾਂ ਇਹ ਨਹੀਂ ਵੀ ਇਹਦੇ ਨਾਲ ਹੀ ਸਿਆਸਤ ਕਰਦਾ, ਕੋਈ ਹੋਰ ਅੱਗੇ ਆ ਜਾਊ, ਉਹ ਤੋਂ ਬਾਅਦ ਕੋਈ ਹੋਰ ਆ ਜਾਂਦਾ ਹੁੰਦਾ। ਸਗੋਂ ਇਹ ਚੰਗਾ ਲੱਗਦਾ ਕਿ ਜਦੋਂ ਬੈਟਨ ਨਵੇਂ ਬੰਦੇ ਕੋਲ ਜਾਂਦਾ, ਉਹ ਨਵੀਂ ਐਨਰਜੀ ਦੇ ਨਾਲ ਵਿੱਚ ਆਉਂਦਾ ਆ। ਸੋ ਇਸ ਲਈ ਮੈਂ ਤੁਹਾਨੂੰ ਇਹ ਕਹਿਣਾ ਵੀ ਜਿਹੜੇ ਕੈਂਡੀਡੇਟਾਂ ਦੀ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ, ਤੇ ਮੈਂ ਉਹ ਪੱਤਰਕਾਰ ਸਾਹਿਬਾਨਾਂ ਨੂੰ ਦੱਸਣਾ ਚਾਹੁੰਦਾ ਜਿਨ੍ਹਾਂ ਨੇ ਕਿਸੇ ਨੇ ਲਿਖਿਆ ਸੀ ਕਿ ਇਹ ਜਿਹੜਾ ਨਾ ਸਮਾਂ ਹੁੰਦਾ, ਦੇਖੋ ਆਪਾਂ ਕਈ ਵਾਰ ਵੈਸੇ ਖਿਆਲੀ ਗੱਲਾਂ ਬਣਾ ਲੈਂਦੇ, ਪਹਿਲਾਂ ਇਲੈਕਸ਼ਨ ਅਨਾਉਂਸ ਤਾਂ ਹੋਣ ਦਿਓ, ਹਜੇ ਕੁਝ ਨਹੀਂ ਪਤਾ। ਦੇਖੋ ਮੇਨ ਇਲੈਕਸ਼ਨ ਸ਼ੁਰੂ ਕਦੋਂ ਹੁੰਦੀ ਹੈ? ਜਦੋਂ ਟਿਕਟ ਅਨਾਉਂਸ ਹੋਈ, ਉਸ ਤੋਂ ਬਾਅਦ ਕਿਹੜਾ ਕਿੱਥੇ ਖੜਦਾ, ਕਿਹੜਾ ਕਿੱਥੇ ਜਾਂਦਾ। ਅੱਜ ਕੱਲ੍ਹ ਤਾਂ ਵੈਸੇ ਹੀ ਲੋਕ ਫੇਰ ਬਦਲ ਬਹੁਤ ਕਰਦੇ ਆ। ਸੋ ਕੈਂਡੀਡੇਟਾਂ ਦੀ ਕੋਈ ਪ੍ਰੋਬਲਮ ਨਹੀਂ ਆ। ਸਾਨੂੰ ਸਿਰਫ ਇਸ ਗੱਲ ਦੀ ਵੀ ਅਸੀਂ ਕੁਆਲਿਟੀ ਦੇ ਤੇ ਵਧੀਆ ਕੈਂਡੀਡੇਟ ਲੈ ਕੇ ਆਏ ਜਿਨ੍ਹਾਂ ਦੀ ਸੋਚ ਸਿਰਫ ਇਹ ਹੋਵੇ ਵੀ ਅਸੀਂ ਮਾਛੀਵਾੜਾ ਸ਼ਹਿਰ ਲਈ, ਮਾਛੀਵਾੜਾ ਏਰੀਏ ਲਈ, ਇੱਥੇ ਦੇ ਲੋਕਾਂ ਦੇ ਲਈ ਕੰਮ ਕਰਨਾ, ਉਹਨਾਂ 'ਚ ਚੋਣ ਅਸੀਂ ਕਰਾਂਗੇ। ਤੇ ਉਹ ਜਦੋਂ ਤੁਹਾਡੀ ਕਚਹਿਰੀ 'ਚ ਆਉਣਗੇ, ਫਤਵਾ ਲੋਕਾਂ ਨੇ ਦੇਣਾ। ਤੇ ਮੈਂ ਆਸ ਕਰਦਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ ਤੁਸੀਂ ਭਾਰੀ ਬਹੁਮਤ ਨਾਲ, ਵਧੀਆ ਵੋਟਾਂ ਦੇ ਨਾਲ ਜਿਤਾਓਗੇ।
ਇੱਕ ਸਵਾਲ ਹੋਰ ਸੀ ਢਿੱਲੋ ਸਾਹਿਬ, ਜਿਸ ਤਰ੍ਹਾਂ ਕਿ ਆਪਾਂ ਦੇਖੀਏ ਵੀ ਜਿਹੜੇ ਲੋਕਲ ਇਲੈਕਸ਼ਨ, ਆਪਾਂ ਤੁਸੀਂ ਵੀ ਕਿਹਾ ਵਾ ਵੀ ਚਿਹਰੇ ਨੂੰ ਵੀ ਦੇਖਿਆ ਜਾਂਦਾ ਆ, ਪਾਰਟੀ ਵੀ ਦੇਖੀ ਜਾਂਦੀ ਆ, ਚਿਹਰਾ ਵੀ ਬਹੁਤ ਮਾਇਨੇ ਰਖਾਉਂਦਾ ਆ। ਤੁਸੀਂ ਪ੍ਰਧਾਨਗੀ ਦਾ ਚਿਹਰਾ ਨਾਲ ਲੈ ਕੇ ਚੱਲੋਗੇ ਜਾਂ ਪ੍ਰਧਾਨਗੀ ਬਾਅਦ ਦੇ ਵਿੱਚ ਨਾ?
ਦੀਪਕ ਜੀ, ਗੱਲ ਇਹ ਹੁੰਦੀ ਹੈ ਵੀ ਜਦੋਂ ਆਪਾਂ ਨੇ ਇਲੈਕਸ਼ਨ ਅਨਾਉਂਸ ਹੋਣੀ ਆ, ਉਹ ਤੋਂ ਬਾਅਦ ਅਸੀਂ ਕੈਂਡੀਡੇਟ ਅਨਾਉਂਸ ਕਰਨਾ ਸਭ ਤੋਂ ਪਹਿਲਾਂ। ਜਿਹੜਾ ਚੰਗਾ ਕੈਂਡੀਡੇਟ ਹੋਣਗੇ ਉਹ ਜਿੱਤ ਕੇ ਆਉਣਗੇ, ਜੋ ਜਿੱਤਣਗੇ ਉਹਨਾਂ ਦੇ ਵਿੱਚੋਂ ਹੀ ਫਿਰ ਅਸੀਂ ਪ੍ਰਧਾਨਗੀ ਦਾ ਡਿਸਾਈਡ ਕਰ ਸਕਦੇ ਹਾਂ। ਆਪਾਂ ਘਰੇ ਬੈਠੇ ਖਿਆਲੀ ਬੜਾ ਨਹੀਂ ਬਣਾ ਸਕਦੇ। ਬਾਕੀ ਮੈਂ ਇਹ ਜ਼ਰੂਰ ਕਹੂੰਗਾ ਵੀ ਕੇਵਲ ਮੇਰੀ ਸੇ ਨਹੀਂ, ਇਹ ਸਮੁੱਚੀ ਲੀਡਰਸ਼ਿਪ ਦੀ ਹੈ। ਸ਼੍ਰੋਮਣੀ ਅਕਾਲੀ ਦਲ ਜਿਹੜਾ ਚੱਲਦਾ ਆ ਉਹ ਆਪਣੀ ਲੀਡਰਸ਼ਿਪ, ਆਪਣੇ ਜਥੇਦਾਰਾਂ ਤੇ ਆਪਣੇ ਵਰਕਰਾਂ ਦੇ ਸਿਰ ਤੇ ਚੱਲਦਾ। ਜੋ ਉਹ ਕਹਿਣਗੇ ਉਹੀ ਫੈਸਲੇ ਅਸੀਂ ਕਰ ਸਕਦੇ ਹਾਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਤਾਂ ਕੈਂਡੀਡੇਟ ਵਧੀਆ ਤੁਹਾਨੂੰ ਦਈਏ ਸਾਰੇ ਮਾਛੀਵਾੜਾ ਸ਼ਹਿਰ ਵਾਸਤੇ ਜਿਹੜੇ ਆਉਣਗੇ, ਉਹਨਾਂ ਦੇ ਵਿੱਚੋਂ ਹੀ ਪ੍ਰਧਾਨਗੀ ਦੀ ਚੋਣ ਹੋਊਗੀ। ਤੇ ਉਹਦੇ ਉੱਤੇ ਕੀ ਡਿਸੀਜਨ ਲੈਣਾ, ਉਹ ਜਦੋਂ ਜਥੇਬੰਦੀ ਲੈਵਲ ਤੇ ਸਾਡੀਆਂ ਮੀਟਿੰਗਸ ਹੋਣਗੀਆਂ ਉਦੋਂ ਹੀ ਤੁਹਾਨੂੰ ਕਹਿ ਸਕਦਾ। ਜਿਵੇਂ ਸਰਕਾਰ ਨੇ ਪਹਿਲਾਂ ਕੀਤਾ ਵੀ 1.5 ਸਾਲ ਅੱਗੇ ਟਪਾਤਾ, ਹਜੇ ਤਾਂ ਇਹਨਾਂ ਦੀ ਇੰਟੈਂਸ਼ਨ ਨਹੀਂ ਕਲੀਅਰ ਹੈਗੀ। ਇਹ ਤਾਂ ਹਾਈ ਕੋਰਟ ਕਰਵਾ ਰਹੀ ਹੈ। ਜੇ ਇਹਨਾਂ ਦੇ ਵੱਸ ਦੀ ਗੱਲ ਹੋਵੇ ਤਾਂ ਹਲੇ ਹੋਰ 6 ਮਹੀਨੇ ਨਾ ਕਰਾਉਣ, ਕਿਉਂਕਿ ਇਹਨਾਂ ਨੂੰ ਵੀ ਪਤਾ ਵੀ ਵਰਕ ਗਰਾਊਂਡ ਲੈਵਲ ਤੇ ਕੁਝ ਨਹੀਂ ਹੋਇਆ। ਬਦਲਾਅ ਦਾ ਕੇਵਲ ਨਾਰਾ ਦਿੱਤਾ ਗਿਆ, ਬਦਲੇ ਸਿਰਫ 2-4 ਚਿਹਰੇ ਹੀ ਨੇ, ਹੋਰ ਕੁਝ ਨਹੀਂ ਬਦਲਿਆ। ਕੰਮ ਉਹ ਤੋਂ ਬਲਕਿ ਤਜਰਬੇ ਦੀ ਕਮੀ ਹੋਣ ਕਰਕੇ ਅਸੀਂ ਉਹਦਾ ਖਮਿਆਜਾ ਹਰ ਰੋਜ਼ ਭੁਗਤ ਰਹੇ ਹਾਂ।
ਜਿਸ ਤਰ੍ਹਾਂ ਪੰਜਾਬ ਸਰਕਾਰ ਕਹਿ ਰਹੀ ਹੈ ਵੀ ਅਸੀਂ ਪੁਰਾਣੀ ਵਾਰਡਬੰਦੀ ਦੇ ਮੁਤਾਬਕ ਹੀ, ਇਹ ਕੁਛ ਕੁ ਸ਼ਹਿਰਾਂ ਦੇ ਵਿੱਚ ਹੋ ਰਿਹਾ ਵਾ, ਪੁਰਾਣੀ ਵਾਰਡਬੰਦੀ ਦੇ ਮੁਤਾਬਕ ਇਲੈਕਸ਼ਨ ਹੋ ਰਹੇ ਆ। ਆਪਣੀ ਤਕਰੀਬਨ ਮਾਛੀਵਾੜਾ ਨਗਰ ਕੌਂਸਲ ਦੀ ਵਾਰਡਬੰਦੀ ਹੈ ਜਿਹੜੀ ਨਵੀਂ ਬਿੱਲ ਤਿਆਰ ਆ, ਵੋਟਰ ਸੂਚੀਆਂ ਜਾ ਚੁੱਕੀਆਂ ਨੇ, ਬਹੁਤ ਹੀ ਜਲਦ ਵੋਟਰ ਸੂਚੀਆਂ ਬਣ ਕੇ ਆ ਜਾਣੀਆਂ। ਤੇ ਵਾਰਡਬੰਦੀ ਬਾਰੇ ਕੁਝ ਕਹਿਣਾ ਚਾਹੋਗੇ ਤੁਸੀਂ?
ਦੇਖੋ, ਇੱਕ ਗੱਲ ਹੁੰਦੀ ਹੈ ਜਦੋਂ ਨਾ ਕੋਈ ਸਰਕਾਰ ਆਉਂਦੀ ਹੈ, ਜੇ ਮੈਂ ਕਹਿ ਵੀ ਇਹਨਾਂ ਨੇ ਕਰਾ ਲਿਆ, ਜਦੋਂ ਵੀ ਕੋਈ ਸਰਕਾਰ ਆਉਂਦੀ ਹੈ ਹਰੇਕ ਦੀ ਇੰਟੈਂਸ਼ਨ ਹੁੰਦੀ ਹੈ ਵੀ ਅਸੀਂ ਆਪਣੇ ਹਿਸਾਬ ਨਾਲ ਵਾਰਡਬੰਦੀ ਕਰ ਲਈਏ, ਇੱਕ ਗਲੀ ਲਾਹ ਦਈਏ, ਇੱਕ ਕਰ ਲਈਏ। ਪਰ ਮੈਂ ਤੁਹਾਨੂੰ ਮੁੱਖ ਦੀ ਗੱਲ ਦੱਸਣਾ ਚਾਹੁੰਦਾ, ਵੋਟਰ ਮਾਛੀਵਾੜੇ ਦਾ ਹੀ ਰਹਿਣਾ ਜੀ। ਇੱਕ ਗਲੀ ਦਾ ਲਾਹ ਲਿਆ, ਦੂਏ ਦਾ ਲਾ ਲਿਆ, ਇਹ ਜ਼ਰੂਰੀ ਨਹੀਂ ਵੀ ਉਹ ਸਾਰੇ ਤੁਹਾਨੂੰ ਹੀ ਵੋਟ ਪਾਉਣਗੇ। ਚੰਗੇ ਕੰਮ ਕਰੋਗੇ ਸਾਰੇ ਨਾਲ ਨੇ, ਮੰਦੇ ਕਰੋਗੇ ਕਿਸੇ ਨੇ ਨਾਲ ਨਹੀਂ ਕਰਨਾ। ਸੋ ਵਾਰਡਬੰਦੀਆਂ ਦਾ ਬੜਾ ਫਰਕ ਨਹੀਂ ਪੈਂਦਾ ਹੁੰਦਾ। ਇਹ ਭੁਲੇਖਾ ਹੁੰਦਾ ਜਿਹਨੂੰ ਸਰਕਾਰ ਦੇ ਸੱਤਾ ਦੇ ਨਸ਼ੇ 'ਚ ਲੋਕਾਂ ਨੂੰ ਲੱਗਦਾ ਹੁੰਦਾ ਵੀ ਸ਼ਾਇਦ ਅਸੀਂ ਇਹ ਬੁੱਕਲ 'ਚ ਲੈ ਲਾਂਗੇ ਤਾਂ ਸਾਰਾ ਪਿੰਡ ਮਿੱਤਰਾਂ ਦਾ, ਇਹ ਗੱਲ ਨਹੀਂ ਹੁੰਦੀ। ਇਹ ਤਾਂ ਜਦੋਂ ਮੈਦਾਨ 'ਚ ਨਿੱਤਰਾਂਗੇ ਉਦੋਂ ਹੀ ਪਤਾ ਲੱਗਦਾ ਵੀ ਕਿਹੜਾ ਖਿਡਾਰੀ ਆ ਤੇ ਕਿਹੜਾ ਪਿੱਛੇ ਰਹਿ ਗਿਆ।
ਇੱਕ ਹੋਰ ਸੀ, ਅਕਾਲੀ ਦਲ ਬੀਜੇਪੀ ਨੇ ਪਿਛਲੇ ਟਰਮਾਂ ਦੇ ਵਿੱਚ ਰਲ ਕੇ ਇਲੈਕਸ਼ਨ ਲੜਿਆ ਤੇ ਇਸ ਵਾਰ ਚੌਤਰਫਾ ਮੁਕਾਬਲਾ ਹੋਣਾ। ਅੱਗੇ ਕਾਂਗਰਸ ਤੇ ਸਿਰਫ ਅਕਾਲੀ ਦਲ ਦਾ ਮੁਕਾਬਲਾ ਹੁੰਦਾ ਸੀ, ਇਸ ਵਾਰ ਆਮ ਆਦਮੀ ਪਾਰਟੀ ਸੱਤਾ ਧਿਰ ਪਾਰਟੀ ਆ ਤੇ ਬੀਜੇਪੀ ਵੀ ਆਪਣੇ ਕੈਂਡੀਡੇਟ ਖੜਾਏਗੀ। ਉਹਦਾ ਤੁਸੀਂ ਕੁਝ ਅਸਰ ਮੰਨ ਰਹੇ ਹੋ ਇਸ ਗੱਲ?
ਤੌਰ ਤੇ ਦੀਪਕ ਜੀ, ਜਦੋਂ ਦੋ ਭਰਾ ਅੱਡ ਹੁੰਦੇ ਆ, ਫਰਕ ਤਾਂ ਪੈਂਦਾ। ਕੁਝ ਫਰਕ ਉਹਨਾਂ ਦੇ 'ਚ ਵੀ ਪਿਆ, ਕੁਝ ਸਾਡੇ 'ਚ ਵੀ ਪਿਆ ਹੋਣਾ, ਪਰ ਇਹ ਮੈਂ ਜ਼ਰੂਰ ਤੁਹਾਨੂੰ ਕਹਿਣਾ ਚਾਹਾਂਗਾ ਕਿ ਇਹ ਗੱਠਜੋੜ ਟੁੱਟੇ ਨੂੰ ਸਮਾਂ ਹੋ ਗਿਆ। ਸੋ ਅਸੀਂ ਉਸ ਅਕੋਰਡਿੰਗਲੀ ਉਹ ਤੋਂ ਬਾਅਦ ਇਲੈਕਸ਼ਨਾਂ ਵੀ ਦੋ ਲੜ ਲਈਆਂ ਨੇ, ਐਮਐਲਏ ਲੜ ਲਈ, ਐਮਪੀ ਲੜ ਲਈ, ਸਾਡੇ ਆਪਣੇ ਕੈਂਡੀਡੇਟ ਉੱਥੋਂ ਅਸੀਂ ਤਿਆਰ ਕਰ ਲਏ ਨੇ ਤੇ ਪਿਛਲੇ ਤਕਰੀਬਨ ਜੇ ਮੈਂ ਕਹਾਂ ਸਾਲ ਡੇਢ ਸਾਲ ਤੋਂ ਸਾਡੀ ਵਰਕਿੰਗ ਇੱਥੇ ਚੱਲ ਰਹੀ ਹੈ ਤੇ ਅਸੀਂ ਆਪਣੇ ਕੈਂਡੀਡੇਟ ਤਿਆਰ ਕੀਤੇ ਨੇ। ਹਾਂ, ਉਹਦਾ ਜੋ ਰਿਜ਼ਲਟ ਆਉਣਾ ਉਹ ਲੋਕਾਂ ਨੇ ਰਿਜ਼ਲਟ ਵਾਲੇ ਦਿਨ ਦੱਸਣਾ ਆ, ਬਟ ਇਹਦਾ ਕੋਈ ਐਸਾ ਸੱਚ ਅਸਰ ਨਹੀਂ ਹੁੰਦਾ ਵੀ ਆਪਾਂ ਕਹਿ ਲਈਏ ਵੀ ਜੇ ਗੱਠਜੋੜ ਟੁੱਟ ਗਿਆ ਤਾਂ ਦੂਜੇ ਬੰਦੇ ਨੂੰ ਕੋਈ ਇਹ ਜ਼ਰੂਰ ਆ, ਮਾਨਸਿਕ ਤੌਰ ਤੇ ਕਈ ਵਾਰ ਗੱਲਾਂ ਹੁੰਦੀਆਂ ਨੇ, ਪਰ ਵੋਟਾਂ ਦੇ ਵਿੱਚ ਕੋਈ ਬਾਹਲਾ ਬਦਲਾਅ ਆਉਣ ਵਾਲੀ ਗੱਲ ਨਹੀਂ ਹੈਗੀ। ਸੋ ਸਾਡੇ 15 ਵਾਰਡਾਂ ਦੇ ਵਿੱਚ ਸਾਰੇ ਕੈਂਡੀਡੇਟ ਤਿਆਰ ਨੇ ਤੇ ਵਧੀਆ ਰਿਜ਼ਲਟ ਆਉਣਗੇ।
ਨਹੀਂ, ਮੇਰਾ ਮੰਨਣਾ ਇਹ ਆ ਵੀ ਜਿਹੜੇ ਲੋਕਲ ਇਲੈਕਸ਼ਨ ਹੁੰਦੇ ਆ, ਹਾਰ ਜਿੱਤ ਇਹ 100, 150 ਜਾਂ 100 ਤੋਂ ਘੱਟ, ਇੱਥੇ ਤੱਕ ਇਹਦੇ ਅੰਤਰਾਲ ਦੇ ਵਿੱਚ ਹੁੰਦੇ ਆ। ਮੰਨ ਲਓ ਅਗਰ ਪਾਰਟੀਆਂ ਡਿਵਾਈਡ ਹੋ ਗਈਆਂ, ਬੀਜੇਪੀ ਅਲੱਗ ਹੋ ਗਈ, ਅਕਾਲੀ ਦਲ ਅਲੱਗ ਹੋ ਗਿਆ, ਤਾਂ ਕਿਸੇ ਦੀ ਹਾਰ ਜਿੱਤ ਦਾ ਕਾਰਨ ਬਣ ਸਕਦੇ ਆ।
ਦੇਖੋ, ਮੈਂ ਤੁਹਾਨੂੰ ਇੱਕ ਦੀਪਕ ਜੀ ਦੱਸਾਂਗਾ, ਜਿੰਨੀ ਵਾਰ ਇਲੈਕਸ਼ਨ ਲੜੀ ਜਾਂਦੀ ਹੈ, ਜਿੰਨਾ ਕੁ ਮੈਂ ਆਪਣਾ, ਮੇਰੀ ਉਮਰ ਛੋਟੀ ਆ, ਤਜਰਬੇ ਤੇ ਕਹਿ ਸਕਦਾ ਮੈਂ ਜਿੰਨਾ ਕੁ ਮੈਨੂੰ ਹੈ, ਜਦੋਂ ਵੀ ਮੈਦਾਨ 'ਚ ਅਸੀਂ ਉਤਰੇ, ਅਸੀਂ ਜਿੱਤਣ ਲਈ ਉਤਰੇ ਹਾਂ। ਪਰਮਾਤਮਾ ਨੇ ਦੇਣਾ ਰਿਜ਼ਲਟ, ਕਿਸੇ ਦਾ ਅੱਜ ਆ ਗਿਆ, ਕਿਸੇ ਦਾ ਕੱਲ੍ਹ ਆ ਗਿਆ, ਪਰ ਅਸੀਂ ਆਪਣੇ ਨਿਰੰਤਰ ਕੋਸ਼ਿਸ਼ ਜਾਰੀ ਰੱਖਣੀ ਹੈ ਤੇ ਜਦੋਂ ਅਸੀਂ ਵਿੱਚ ਖੜ੍ਹੇ ਹਾਂ ਜੇ ਮੈਦਾਨ 'ਚ, ਮੈਂ ਤਾਂ ਇਹ ਕਹੂੰਗਾ ਵੀ ਕਈ ਲੋਕਾਂ ਦੀ ਖੇਲ ਖਰਾਬ ਹੋ ਜਾਂਦੀ ਹੈ ਜੇ ਅਕਾਲੀ ਦਲ ਬੀਜੇਪੀ ਅੱਡ ਹੋਈ ਨਾ, ਕਈਆਂ ਹੋਰਾਂ ਦੀ ਖੇਲ ਖਰਾਬ ਹੋ ਸਕਦੀ ਹੈ, ਪਰ ਅਕਾਲੀ ਦਲ ਦਾ ਬੇਸ, ਇਹ ਛੋਟੀ ਪਾਰਟੀ ਨਹੀਂ, 104 ਸਾਲ ਇਸ ਪਾਰਟੀ ਨੂੰ ਹੋ ਗਏ, ਇਕੱਲੇ ਇਕੱਲੇ ਘਰ ਦੇ ਵਿੱਚ ਇਹਦਾ ਬੇਸ ਆ। ਜੇ ਕਹਾਂ ਪੰਜਾਬ ਲਈ ਕੋਈ ਪਾਰਟੀ ਖੜ੍ਹੀ ਆ ਤਾਂ ਇਕੱਲੀ ਅਕਾਲੀ ਦਲ ਖੜ੍ਹੀ ਆ। ਅੱਜ ਇਕੱਲੀ ਇਹ ਗੱਲ ਮੈਂ ਨਹੀਂ ਕਹਿੰਦਾ, ਸਾਡੇ ਵਿਰੋਧੀ ਜਿੰਨੀਆਂ ਪਾਰਟੀ ਨੇ ਉਹ ਵੀ ਇਹ ਗੱਲ ਮੰਨਦੀਆਂ ਨੇ ਤੇ ਲੋਕਾਂ ਦੇ ਵਿੱਚ ਵੀ ਇਹ ਗੱਲ ਜਾ ਰਹੀ ਆ ਵੀ ਭਾਈ ਅਕਾਲੀ ਦਲ ਦਾ ਤਕੜਾ ਹੋਣਾ ਪੰਜਾਬ ਲਈ, ਪੰਜਾਬੀਅਤ ਲਈ, ਭਾਈਚਾਰਕ ਸਾਂਝ ਲਈ ਬੇਹੱਦ ਜ਼ਰੂਰੀ ਆ। ਉਸੇ ਆਧਾਰ ਤੇ ਅਸੀਂ ਪਿੰਡਾਂ 'ਚ ਇੱਥੇ ਪਹਿਲਾਂ ਵੋਟਾਂ ਮੰਗੀਆਂ ਸੀ, ਉਸੇ ਆਧਾਰ ਤੇ ਅਸੀਂ ਹੁਣ ਮਾਛੀਵਾੜਾ ਸ਼ਹਿਰ ਦੇ ਵਿੱਚ ਵੋਟਾਂ ਮੰਗਾਂਗੇ।
ਮਾਛੀਵਾੜਾ ਸ਼ਹਿਰ ਦੀ ਗੱਲ ਕਰੀਏ, ਅਕਾਲੀ ਦਲ ਬਹੁਤ ਪਿਛਲੀਆਂ ਵਿਧਾਨ ਸਭਾ ਚੋਣਾਂ, ਐਮਪੀ ਚੋਣਾਂ 'ਚ ਦੇਖਿਆ ਆਪਾਂ, ਮਾਛੀਵਾੜਾ ਦੇ ਵਿੱਚ ਬਹੁਤ ਜ਼ਿਆਦਾ ਪਿਛੜਿਆ ਵਾ ਅਕਾਲੀ ਦਲ। ਇਹਦਾ ਇਫੈਕਟ ਤੁਸੀਂ ਨਗਰ ਕੌਂਸਲ ਚੋਣਾਂ 'ਚ ਮੰਨਦੇ ਹੋ?
ਦੇਖੋ, ਇਫੈਕਟ ਤਾਂ ਪੈਂਦਾ ਹੀ ਹੈ ਜੀ। ਦੁਬਾਰਾ ਜਦੋਂ ਤੁਸੀਂ ਕਰਦੇ ਹੋ, ਜਦੋਂ ਕੋਈ ਰਿਜ਼ਲਟ ਆਉਂਦਾ, ਡਿਸਹਾਰਟ ਹੋ ਜਾਂਦਾ ਵਰਕਰ, ਪਰ ਇਹ ਨਹੀਂ ਵੀ ਵਰਕਰ ਘਟ ਗਿਆ, ਕਿਉਂਕਿ ਜਿਹੜੀ ਐਮਪੀ ਚੋਣ ਹੁੰਦੀ ਉਹਦਾ ਮੁੱਦਾ ਹੀ ਕੁਝ ਹੋਰ ਹੁੰਦੇ ਆ। ਐਮਪੀ ਚੋਣ ਸੀਗੀ ਉੱਥੇ ਮੋਦੀ ਵਰਸਸ ਬਾਕੀ ਸਾਰੇ। ਉਹਦੇ ਵਿੱਚ ਕਿਉਂਕਿ ਅਕਾਲੀ ਦਲ ਨੇ ਮੋਦੀ ਦੀ ਸਪੋਰਟ ਨਹੀਂ ਕੀਤੀ, ਬੀਜੇਪੀ ਦੀ ਸਪੋਰਟ 'ਚ ਨਹੀਂ ਸੀ, ਨਾ ਇੱਧਰ ਜਿਹੜਾ ਇੰਡੀਆ ਗੱਠਜੋੜ ਸਪੋਰਟ ਸੀ, ਤਾਂ ਲੋਕਾਂ ਦਾ ਇਹ ਜ਼ਰੂਰ ਆਇਆ, ਜਿਹੜੇ ਸਾਡੇ ਆਪਣੇ ਬੰਦੇ ਸੀ ਉਹਨਾਂ ਨੇ ਕਿਹਾ ਯਾਰ ਵੀ ਉਹਦੇ ਕਰਕੇ ਸਾਨੂੰ ਡਿਸਾਈਡ ਕਰਨਾ ਪਿਆ ਵੀ either this way or that, ਤਾਂ ਕਰਕੇ ਸਾਨੂੰ ਨੁਕਸਾਨ ਹੋਇਆ। ਪਰ ਜੇ ਕਹੀਏ ਵੀ ਹੁਣ ਆਹ ਇਲੈਕਸ਼ਨਾਂ ਨੇ, ਇਹਨੇ ਮੁੱਦਿਆਂ ਦੇ ਆਧਾਰ ਤੇ, ਉਹ ਬੰਦਿਆਂ ਦੇ ਆਧਾਰ ਤੇ ਜਿਹੜੇ ਲੋਕਾਂ 'ਚ ਵਿਚਰਦੇ ਨੇ, ਤੇ ਸਭ ਤੋਂ ਵੱਧ ਜੇ ਕੋਈ ਪਾਰਟੀ ਵਿਚਰਦੀ ਆ, ਅਕਾਲੀ ਦਲ ਵਿਚਰਦੀ ਆ, ਅਕਾਲੀ ਦਲ ਦਾ ਵਰਕਰ ਵਿਚਰਦਾ। ਅਕਾਲੀ ਦਲ ਜੜ੍ਹਾਂ ਨਾਲ ਜੁੜੀ ਹੋਈ ਪਾਰਟੀ ਆ, ਕੇਵਲ ਹਵਾ ਦੀ ਬਣੀ ਪਾਰਟੀ ਨਹੀਂ। ਸੋ ਠੀਕ ਆ, ਜ਼ੋਰ ਲੱਗੂਗਾ, ਲੱਗਣਾ ਵੀ ਚਾਹੀਦਾ, ਤੇ ਜਦੋਂ ਕੋਈ ਚੀਜ਼ ਘਸਦੀ ਆ, ਕੋਲੇ ਦੀ ਖਾਨ ਚੋਂ ਹੀਰਾ ਨਿਕਲਦਾ, ਪਰ ਨਿਕਲਦਾ ਘਸ ਘਸ ਕੇ।
ਕੀ ਕੀ ਮੁੱਦੇ ਲੈ ਕੇ ਜਾਓਗੇ?
ਸੋ ਸਾਡਾ ਮੇਨ ਫੋਕਸ ਰਹਿਣਾ ਇੱਥੇ ਤਾਂ ਪਹਿਲਾਂ ਸੁੰਦਰੀਕਰਨ, ਸਾਫ਼ ਸਫਾਈ। ਪਹਿਲਾਂ ਵੀ ਜਦੋਂ ਅਕਾਲੀ ਦਲ ਦੀ ਜਦੋਂ ਜਦੋਂ ਇੱਥੇ ਐਮਸੀ ਆਏ ਬਣੇ ਨੇ, ਕਮੇਟੀ ਬਣੀ ਆ, ਜਿੰਨਾ ਮਾਛੀਵਾੜਾ ਸ਼ਹਿਰ 'ਚ ਡਿਵੈਲਪਮੈਂਟ ਦਾ ਕੰਮ ਕੀਤਾ ਗਿਆ, ਗਲੀਆਂ ਨਾਲੀਆਂ ਦੇ ਇੱਟਾਂ ਤੋਂ ਲੈ ਕੇ ਸੀਵਰੇਜ ਦੇ ਸਿਸਟਮ ਤੋਂ ਲੈ ਕੇ ਨਵੀਆਂ ਮਾਰਕੀਟਾਂ ਕੱਟਣ ਤੋਂ ਲੈ ਕੇ ਸਾਰੇ ਕੰਮ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਹੀ ਕੀਤੇ ਨੇ, ਉਹਦੀ ਕਮੇਟੀ ਨੇ ਹੀ ਕੀਤੇ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਸ਼ਹਿਰ ਦੀਆਂ ਮੁੱਖ ਸਮੱਸਿਆਵਾਂ ਨੂੰ ਧਿਆਨ 'ਚ ਰੱਖਦੇ ਹੋਏ, ਲੋਕਾਂ ਦੀ ਲੋੜ ਨੂੰ ਧਿਆਨ 'ਚ ਰੱਖਦੇ ਹੋਏ, ਕਿਉਂਕਿ ਇਹ ਇੱਕ ਧਾਰਮਿਕ ਸਥਾਨ ਹੋਣ ਕਰਕੇ ਆਪਾਂ ਇੱਥੇ ਰਿਲੀਜੀਅਸ ਟੂਰਿਜ਼ਮ ਨੂੰ ਵੀ ਪ੍ਰਮੋਟ ਕਰ ਸਕਦੇ ਹਾਂ। ਸੋ ਅਜਿਹੇ ਨਜ਼ਰੀਏ ਨਾਲ ਇਹਨੂੰ ਸੁੰਦਰੀਕਰਨ ਤੇ ਵੱਧ ਤੋਂ ਵੱਧ ਫੋਕਸ ਕੀਤਾ ਜਾਵੇ।
ਇੱਕ ਆਖਰੀ ਸਵਾਲ, ਜੇ ਚੋਣਾਂ ਦੌਰਾਨ, ਚੋਣਾਂ ਤੋਂ ਬਾਅਦ ਗੱਠਜੋੜ ਦੀ ਲੋੜ ਪੈ ਜਾਂਦੀ ਆ, ਕਿਸੇ ਪਾਰਟੀ ਨਾਲ ਗਠਬੰਧਨ ਦੀ ਲੋੜ ਪੈ ਜਾਂਦੀ ਆ, ਤਾਂ ਕੀ ਉੱਥੇ ਪਾਰਟੀ ਦਾ ਕੀ ਹੋਵੇਗਾ?
ਮੈਂ ਆਪਣੇ ਵੱਲੋਂ ਕਲੀਅਰ ਕਰਨਾ ਚਾਹੁੰਦਾ ਵੀ ਜੋ ਮੇਰਾ ਕੰਮ ਆ, ਮੈਂ ਇਲੈਕਸ਼ਨ ਲੜਨੀ ਆ। ਜਿਹੜੇ ਅਜਿਹੇ ਫੈਸਲੇ ਹੁੰਦੇ ਆ, ਇੱਕ ਤਾਂ ਰਿਜ਼ਲਟ ਤੋਂ ਬਾਅਦ ਹੁੰਦੇ ਆ ਤੇ ਇੱਕ ਕਈ ਵਾਰ ਹਾਈ ਕਮਾਂਡ ਦੇ ਹੱਥ ਹੁੰਦੇ ਆ। ਸੋ ਸਾਡਾ ਤਾਂ ਟਾਰਗੇਟ ਇਹੀ ਆ ਵੀ ਅਸੀਂ ਆਪ ਲੜ ਰਹੇ ਹਾਂ ਤੇ ਆਪ ਸਾਡੀ ਕਮੇਟੀ ਬਣੂਗੀ। ਮੇਰੇ ਹਿਸਾਬ ਨਾਲ ਲੋੜ ਹੀ ਨਹੀਂ ਪੈਣੀ ਕਿਸੇ ਗੱਠਜੋੜ ਦੀ, ਕਿਉਂਕਿ ਲੋਕ ਵੀ ਹੁਣ ਸਮਝ ਚੁੱਕੇ ਨੇ ਵੀ ਜੇ ਡਿਵੈਲਪਮੈਂਟ ਵਿਕਾਸ ਦੀ ਗੱਲ ਕਰਨੀ ਆ ਜਾਂ ਲੋਕਾਂ ਨਾਲ ਜਿਹੜੇ ਬੰਦੇ ਖੜਦੇ ਨੇ, ਵਿਚਰਦੇ ਨੇ, ਉਹਨਾਂ ਦੀ ਗੱਲ ਕਰਨੀ ਆ, ਤਾਂ ਸ਼੍ਰੋਮਣੀ ਅਕਾਲੀ ਦਲ ਹੀ ਉਹਨਾਂ ਦੀ ਪ੍ਰੈਫਰੈਂਸ ਹੋਊਗੀ। ਤੇ ਜੋ ਇਸ ਰਿਗਾਰਡਿੰਗ ਜਿਵੇਂ ਤੁਸੀਂ ਕਿਹਾ ਜੇ ਗੱਲ ਹੋਊ ਤਾਂ ਇਹ ਹਾਈ ਕਮਾਂਡ ਦੇ ਧਿਆਨ 'ਚ ਲਿਆਵਾਂਗੇ, ਜਿੱਦਾਂ ਦਾ ਫੈਸਲਾ ਉਦਾਂ ਦਾ ਪ੍ਰਵਾਨ ਕਰਾਂਗੇ।
ਇਹ ਸੀ ਸਾਡੇ ਨਾਲ ਪਰਮਜੀਤ ਸਿੰਘ ਢਿੱਲੋ, ਜੋ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਹਲਕਾ ਸਮਰਾਲਾ ਦੇ ਇੰਚਾਰਜ ਨੇ, ਤੇ ਬਹੁਤ ਹੀ ਵਧੀਆ ਇਹਨਾਂ ਨੇ ਗੱਲ ਕੀਤੀ ਔਰ ਦਾਅਵਾ ਵੀ ਕੀਤਾ ਵੀ ਅਸੀਂ 15 ਸੀਟਾਂ ਤੇ ਆਪਣੇ ਉਮੀਦਵਾਰ ਸਾਡੇ ਤਿਆਰ ਨੇ, ਬਿਲਕੁਲ ਤਿਆਰ ਬਰ ਤਿਆਰ ਨੇ ਔਰ ਜਿੱਤਾਂਗੇ ਵੀ ਤੇ ਪ੍ਰਧਾਨਗੀ ਵੀ ਇੱਥੋਂ ਦੀ ਲੜਾਂਗੇ, ਲਵਾਂਗੇ। ਤੇ ਇਸ ਤੋਂ ਬਾਅਦ ਸਾਡੇ ਨਾਲ ਤੁਸੀਂ ਲਗਾਤਾਰ ਜੁੜੇ ਰਹੋ, ਅਸੀਂ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਹੋਰ ਵੀ ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ। ਧੰਨਵਾਦ ਢਿੱਲੋਂ ਸਾਹਿਬ, ਬਹੁਤ ਬਹੁਤ
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ। ਤੇ ਬੜੀਆਂ ਖੁੱਲ੍ਹ ਕੇ ਵਿਚਾਰਾਂ ਹੋਈਆਂ, ਇਸ ਲਈ ਵੀ ਦੀਪਕ ਜੀ ਤੁਹਾਡਾ ਖਾਸ ਤੌਰ ਤੇ ਧੰਨਵਾਦ ਵੀ ਕਈ ਮੁੱਦੇ ਹੁੰਦੇ ਆ ਜਿੱਥੇ ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਆ, ਮੈਂ ਇਹ ਵੀ ਕਹਾਂਗਾ ਵੀ ਤੁਸੀਂ ਉਹਨਾਂ ਨੂੰ ਉਜਾਗਰ ਕਰੋ, ਸਾਡੇ ਧਿਆਨ ਚ ਲਾਓ, ਕਿਉਂਕਿ ਜੇ ਅਸੀਂ ਪੋਲੀਟੀਕਲ ਸਿਸਟਮ 'ਚ ਆਏ ਹਾਂ, ਸਮਾਜ ਸੇਵਾ 'ਚ ਆਏ ਹਾਂ, ਤਾਂ ਜੇ ਤੁਹਾਡੇ ਵਰਗੇ ਭਰਾ ਸਾਨੂੰ ਗਾਈਡ ਕਰਨਗੇ ਤਾਂ ਡੈਫੀਨੇਟਲੀ ਆਪਾਂ ਸਮਾਜ ਦਾ ਭਲਾ ਹੀ ਕਰਾਂਗੇ ਸਾਰੇ ਰਲ ਮਿਲ ਕੇ। ਸੋ ਬਹੁਤ ਬਹੁਤ ਧੰਨਵਾਦ।
ਧੰਨਵਾਦ ਸਾਰਿਆਂ ਦਾ, ਬਣੇ ਰਹੋ Ludhiana Live ਚੈਨਲ ਤੇ।